ਜਿਵੇਂ ਜੀ ਕੱਲ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ ਏਜੀਟੀਐਫ ਦੇ ਨਾਲ ਐਨਕਾਊਂਟਰ ਦੇ ਦੌਰਾਨ ਗੈਂਗਸਟਰ ਕਾਲਾ ਧਨੌਲਾ ਦੀ ਮੌਤ ਹੋ ਗਈ ਸੀ। ਸੋ ਕੱਲ ਸ਼ਾਮ ਉਹਦੀ ਜਿਹੜੀ ਬਾਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ ਬਰਨਾਲਾ ਮੋਰਚਰੀ ਵਿੱਚ ਰੱਖਿਆ ਗਿਆ ਸੀ। ਅੱਜ ਸਵੇਰੇ ਮਾਣਯੋਗ ਸਿਵਲ ਜਿਹੜੇ ਸੀਨੀਅਰ ਮੈਡੀਕਲ ਅਫਸਰ ਬਰਨਾਲਾ ਨੇ, ਉਹਨਾਂ ਨੂੰ ਜਿਹੜੀ ਆ ਰਿਕੁਐਸਟ ਕਰਕੇ ਉਹਨਾਂ ਵੱਲੋਂ ਇੱਕ ਡਾਕਟਰਾਂ ਦਾ ਤਿੰਨ ਮੈਂਬਰੀ ਬੋਰਡ ਬਣਾਇਆ ਗਿਆ, ਜੋ ਉਹ ਬੋਰਡ ਦੁਆਰਾ ਹੁਣ ਗੁਰਮੀਤ ਸਿੰਘ ਕਾਲਾ ਧਨੌਲਾ ਦੀ ਜਿਹੜੀ ਬਾਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ। ਉਹ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਉਹ ਜਾਰੀ ਹੈ। ਇਹ ਕਰਨ ਤੋਂ ਬਾਅਦ ਜਿਹੜੀ ਬਾਡੀ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਵੇਗੀ।
ਸਰ, ਜਿਹੜੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸੀ, ਉਹਨਾਂ ਦੀ ਕੀ ਹਾਲਤ ਹੈ?
ਜੀ, ਪੁਲਿਸ ਮੁਲਾਜ਼ਮ ਇੱਕ ਇੰਸਪੈਕਟਰ ਪੁਸ਼ਵਿੰਦਰ ਸਿੰਘ ਜ਼ਖਮੀ ਹੋਏ ਸੀਗੇ, ਉਹਨਾਂ ਦੇ ਉੱਤੇ ਗਨਸ਼ਾਟ ਇੰਜਰੀ ਹੈ, ਤੇ ਇੱਕ ਸਬ ਇੰਸਪੈਕਟਰ ਜਸਪ੍ਰੀਤ ਸਿੰਘ ਏਜੀਟੀਐਫ ਦੇ, ਉਹ ਜਿਹੜੇ ਜ਼ਖਮੀ ਹੋਏ ਸੀਗੇ, ਉਹ ਦੋਨੇ ਹੀ ਇੱਥੇ ਸਿਵਲ ਹਸਪਤਾਲ ਬਰਨਾਲਾ ਹੀ ਇਸ ਵੇਲੇ ਦਾਖਲ ਨੇ। ਉਹਨਾਂ ਦੀ ਕੰਡੀਸ਼ਨ ਸਟੇਬਲ ਹੈ।
ਸਰ, ਜਿਹੜੀ ਅ, ਮਤਲਬ ਕਿ ਅ, ਪੁਲਿਸ ਵਾਲੇ ਇੱਥੇ ਤੈਨਾਤ ਘਰੇ ਵੀ ਕੀਤੀ ਹੈ, ਕੋਈ ਕੋਈ ਰਿਸਕ ਨੂੰ ਕੀਤੀ ਹੈ ਜਾਂ ਕੋਈ?
ਨਹੀਂ, ਇਹ ਜਸਟ ਇੱਕ ਜੀ ਐਜ਼ ਅ ਪ੍ਰੀਵੈਂਟਿਵ ਮੈਜਰ ਇਹ ਜਿਹੜੀ ਡਿਪਲੋਇਮੈਂਟ ਕੀਤੀ ਗਈ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਸਰ, ਪੁਲਿਸ ਮੁਕਾਬਲਾ ਕਿੰਨਾ ਚਿਰ ਹੋਇਆ ਜੀ ਕੱਲ੍ਹ?
ਇਹ ਜਿਵੇਂ ਕੱਲ੍ਹ ਐਸਐਸਪੀ ਸਾਹਿਬ ਨੇ ਦੱਸਿਆ ਹੀ ਹੈ, ਜਿਹੜੀ ਕੱਲ੍ਹ ਉਹਨਾਂ ਨੇ ਸਾਰੀਆਂ ਟਾਈਮਿੰਗਸ ਬਰੀਫ ਕੀਤੀਆਂ ਨੇ, ਉਸ ਹਿਸਾਬ ਨਾਲ ਹੀ ਇਹ ਸਾਰਾ ਹੋਇਆ ਹੈਗਾ।
ਕਿੰਨੇ ਸਰ ਇਹਦੀ ਗੋਲੀਆਂ ਦੇ ਕਿੰਨੇ ਗੋਲੀਆਂ ਵੱਜੀਆਂ ਨੇ?
ਇਹ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ, ਹੁਣ ਡਾਕਟਰ ਸਾਹਿਬ ਐਗਜ਼ਾਮਿਨ ਕਰ ਰਹੇ ਨੇ।
ਸਰ, ਇਹ ਗੁਪਤ ਸੂਚਨਾ ਦੇ ਆਧਾਰ ਤੇ ਹੋਇਆ ਜੀ ਜਾਂ ਪੁਲਿਸ ਨੂੰ ਪਹਿਲਾਂ ਹੀ ਇਹਦੇ ਟਿਕਾਣੇ ਦਾ ਕੁਝ ਪਤਾ ਸੀਗਾ ਜੀ?
ਦੇਖੋ ਜੀ, ਜਿਵੇਂ ਕੱਲ੍ਹ ਮਾਣਯੋਗ ਏਆਈਜੀ ਐਸਟੀਐਫ ਸ਼੍ਰੀ ਸੰਦੀਪ ਗੋਇਲ ਜੀ ਅਤੇ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਨੇ ਕੱਲ੍ਹ ਮੀਡੀਆ ਨੂੰ ਬਰੀਫ ਕੀਤਾ ਹੀ ਸੀ ਕਿ ਕਈ ਦਿਨਾਂ ਤੋਂ ਜਿਹੜਾ ਏਜੀਟੀਐਫ ਤੇ ਬਰਨਾਲਾ ਪੁਲਿਸ ਇਹਦੇ ਉੱਤੇ ਇਹਨੂੰ ਟਰੈਕ ਕਰ ਰਹੀ ਸੀ, ਤੇ ਕੱਲ੍ਹ ਏਜੀਟੀਐਫ ਦੀ ਟੀਮ ਨੂੰ ਇੱਕ ਜਿਹੜੀ ਇਤਲਾਹ ਮਿਲੀ ਸੀ, ਜਿਹਦੇ ਤੇ ਕਾਰਵਾਈ ਕਰਦੇ ਹੋਏ ਸੀ।
ਇੱਥੇ ਸਰ ਕਿੰਨੇ ਕੁ ਕਿੰਨੇ ਕੁ ਕ੍ਰਿਮੀਨਲ ਪਰਚੇ ਦਰਜ ਸੀ?
ਬਾਈ ਮਗਰ ਕਰੀ ਮੋਬਾਈਲ।
ਇਹਦੇ ਸਤਾਹਠ ਦੇ ਅਰਾਊਂਡ ਜਿਹੜੇ ਕ੍ਰਿਮੀਨਲ ਕੇਸ ਦਰਜ ਸੀਗੇ ਜੀ, ਤੇ ਰੀਸੈਂਟਲੀ ਇੱਕ ਤਿੰਨ ਸੌ ਸੱਤ ਦਾ ਕੇਸ ਹੋਇਆ ਸੀ ਜੋ ਧਨੌਲੇ ਵਿੱਚ, ਮੁਕੱਦਮਾ ਨੰਬਰ ਦੋ ਥਾਣਾ ਧਨੌਲਾ ਦਾ ਜਿਹੜਾ, ਜਿਹਦੇ ਵਿੱਚ ਇਹ ਵਾਂਟਡ ਸੀ, ਇਹਦੇ ਵਿੱਚ ਇਹ ਭਗੌੜਾ ਸੀ।
ਤੇ ਜਿਹੜੇ ਨਾਲ ਦੇ ਸਾਥੀ ਫੜੇ ਫੜੇ ਗਏ ਨੇ, ਉਹਨਾਂ ਨੂੰ ਕਿੱਥੇ ਰੱਖਿਆ ਜੀ?
ਉਹ ਜਿਹੜੇ ਨਾਲ ਦੇ ਸਾਥੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ, ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਹਾਂਜੀ, ਕੀ ਨਾਮ ਹੈਗਾ ਸਰ ਤੁਹਾਡਾ ਜੀ?
ਮੇਰਾ ਨਾਮ ਹੈ ਜੀ ਬਖਸ਼ੀਸ਼ ਸਿੰਘ ਤੇ ਮੈਨੂੰ ਨਿਕਨੇਮ ਜਿਹੜਾ ਮੇਰਾ ਬਾਬਾ ਹੈ, ਮੈਨੂੰ ਬਾਬਾ ਬਖਸ਼ੀਸ਼ ਸਿੰਘ ਕਹਿੰਦੇ ਨੇ ਜੀ।
ਬਾਬਾ ਜੀ, ਇੱਥੇ ਪਹੁੰਚੇ ਹੋ, ਕੀ ਮਾਮਲਾ, ਕੀ ਗੱਲ ਹੋਈ ਆ? ਕਿਸ ਨੌਜਵਾਨ ਦਾ ਜਿਹੜਾ ਕਹਿੰਦੇ ਐਨਕਾਊਂਟਰ ਕੀਤਾ ਗਿਆ, ਕੀ ਪੂਰਾ ਮਾਮਲਾ?
ਦੇਖੋ ਜੀ, ਇਹ ਇੱਕ ਲੜੀ ਤਹਿਤ ਅਹ, ਜਿਹੜੀ ਸਰਕਾਰ ਆ, ਇਹਦੇ ਚ ਆਪਾਂ ਕਹੀਏ ਕਿ ਫਲਾਣੇ ਪੁਲਿਸ ਵਾਲੇ ਨੇ ਮਾਰਤਾ, ਦੂਜੇ ਨੇ ਕਰਤਾ, ਇਹ ਗੱਲ ਹੈ ਨਹੀਂ। ਇਹ ਹੈਗੀ ਆ ਸ- ਜਿਹੜੀ ਸੈਂਟਰ ਸਟੇਟ ਆ, ਉਹਦੇ ਤਰੀਕੇ ਨਾਲ ਪੰਜਾਬ ਗਵਰਨਮੈਂਟ ਚੱਲ ਰਹੀ ਆ। ਤਾਂ ਉਹ ਇਹ ਕਹਿੰਦੇ ਨੇ ਗੈਂਗਸਟਰ ਸਾਰੇ ਅਸੀਂ ਮਾਰਨੇ ਨੇ, ਤਾਂ ਇਹ ਫੇਕ ਐਨਕਾਊਂਟਰ ਕਰਕੇ ਨੌਜਵਾਨਾਂ ਨੂੰ ਮਾਰ ਰਹੇ ਨੇ। ਇਹ ਇਹ ਤੁਹਾਡਾ ਪਹਿਲਾ ਕੇਸ ਨਹੀਂ, ਅੱਗੇ ਹੋਰ ਕੇਸ ਵੀ ਹੋਣਗੇ। ਜੇ ਕੋਈ ਬੰਦਾ ਨਾ ਅੱਜ ਉੱਠਿਆ ਇਸ ਮੁੰਡੇ ਲਈ, ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਅੱਗ ਸਾਰੇ ਘਰਾਂ 'ਚ ਆਊਗੀ, ਇਹ ਸਾਰੇ ਘਰਾਂ ਦੇ ਵਿੱਚ ਅੱਗ ਬਲੇਗੀ। ਅੱਜ ਕਾਲੇ ਧਨੌਲੇ ਨੂੰ ਜਿਸ ਤਰੀਕੇ ਨਾਲ ਮਾਰਿਆ ਗਿਆ ਤੇ ਜਿਸ ਤਰੀਕੇ ਨਾਲ ਮੀਡੀਆ ਨੇ ਇਸ ਗੱਲ ਨੂੰ ਉਛਾਲਿਆ ਆ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਕਿ ਮੀਡੀਆ ਇਸ ਗੱਲ ਨੂੰ ਖਤਰਨਾਕ ਗੈਂਗਸਟਰ, ਸੱਠ ਕੇਸਾਂ 'ਚ ਭਗੌੜਾ, ਜੇ ਉਹ ਉਹ ਭਰਾਵੋ ਇੱਥੇ ਰਹਿੰਦਾ ਸੀ ਉਹ ਰੋਜ਼, ਤੇ ਅ, ਉਹ ਆਪਣੀ ਜੇਲ੍ਹ ਕੱਟ ਕੇ ਆ ਗਿਆ ਸੀ। ਕੇਸ ਉਹਦੇ ਖਤਮ, ਇੱਕ ਟੁੱਟਾ ਜਿਹਾ ਕੇਸ ਸੀਗਾ ਲੜਾਈ ਦਾ, ਤੇ ਉਸ ਕੇਸ ਦੇ ਵਿੱਚ ਉਹਨੇ ਬੇਲ ਲਾਈ ਸੀ। ਤਾਂ ਉਹ ਅ, ਪੁਲਿਸ ਨਾਲ ਪੇਸ਼ ਹੋਣ ਦੀ ਵੀ ਗੱਲ ਕਰਦਾ। ਜਿਹੜਾ ਵੀ ਬੰਦਾ ਪੇਸ਼ ਹੋਣ ਦੀ ਗੱਲ ਕਰਦਾ ਆ, ਉਹਦੀ ਲੋਕੇਸ਼ਨ ਇਹ ਵੇਖ ਲੈਂਦੇ ਨੇ ਤੇ ਉੱਥੇ ਇਹ ਇਹਨਾਂ ਨੇ ਬਣਾਈ ਇੱਕ ਐਂਟੀ ਗੈਂਗਸਟਰ ਫੋਰਸ, ਤੇ ਉੱਥੇ ਜਾ ਕੇ ਬੰਦੇ ਨੂੰ ਗੋਲੀਆਂ ਮਾਰ ਦਿੰਦੇ ਨੇ। ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਪਾਂ ਸਾ- ਸਾਡਾ ਜਿਹੜਾ ਨਿਸ਼ਾਨਾ ਆ, ਉਹ ਹੁੰਦਾ ਵੀ ਪੁਲਿਸ। ਤੁਸੀਂ ਇਹ ਭੁੱਲ ਜਾਓ, ਪੁਲਿਸ ਪਾਲਸ ਨਹੀਂ ਹੈ, ਇਹ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਉਹਦੇ ਤਰੀਕੇ ਨਾਲ ਸਾਡੇ ਮੁੰਡਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਜੀ।
ਜਿਹੜੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੁੰਦਾ? ਜਿਨ੍ਹਾਂ ਨੇ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਕੋਹ ਕੋਹ ਕੇ ਮਾਰਿਆ, ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੱਤੀ?
ਤੁਸੀਂ ਇਹ ਵੇਖੋ ਵੀ ਅੱਜ ਤੱਕ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵੀ ਜਿਹੜੇ ਬੰਦੇ ਨਸ਼ੇ ਦੇ ਸੁਦਾਗਰ ਨੇ, ਨਸ਼ਾ ਵੇਚਣ ਵਾਲਾ ਬੰਦਾ ਜਿਹੜਾ ਆ, ਉਹ ਕਿਸੇ ਵੀ ਗੈਂਗਸਟਰ ਤੋਂ ਸੌ ਗੁਣਾ ਖਤਰਨਾਕ ਆ, ਜਿਹੜਾ ਜ਼ਹਿਰ ਦਿੰਦਾ ਲੋਕਾਂ ਨੂੰ। ਅੱਜ ਤੱਕ ਤੁਸੀਂ ਸੁਣਿਆ ਵੀ ਕਿਸੇ ਹੈਰੋਇਨ ਵੇਚਣ ਵਾਲੇ ਬੰਦੇ ਦਾ ਐਨਕਾਊਂਟਰ ਹੋਇਆ ਹੋਵੇ ਜਾਂ ਕਿਸੇ ਨੂੰ ਗੋਲੀ ਮਾਰੀ ਹੋਵੇ? ਅੱਜ ਤੱਕ ਤੁਸੀਂ ਦੱਸ ਦਿਓ ਪ੍ਰੈਸ ਵਾਲਿਓ ਵੀ ਜੇ ਕੋਈ ਵੀ ਇਦਾਂ ਦੀ ਘਟਨਾ ਵਾਪਰੀ ਹੋਏ। ਜਿਹੜੇ ਕਿ ਜ਼ਾਲਮ ਨੇ, ਵੱਡੇ ਅਹੁਦਿਆਂ ਤੇ ਨੇ, ਸਿੱਧੀ ਸਿੱਧੀ ਜਿਹੜੀ ਹੈਰੋਇਨ ਤੇ ਸਮੈਕ, ਸਿੰਥੈਟਿਕ ਡਰੱਗ ਜਿਹੜੀ ਪੰਜਾਬ 'ਚ ਜਿਹੜੀ ਪੈਦਾ ਕਰਕੇ ਲੋਕਾਂ ਨੂੰ ਦੇ ਰਹੇ ਨੇ, ਤੇ ਮੁੰਡੇ ਸਾਡੇ ਰੋਜ਼ ਮਰ ਰਹੇ ਨੇ। ਤੁਸੀਂ ਸੋਚ ਨਹੀਂ ਸਕਦੇ ਹੈਗੇ ਵੀ ਐਵਰੇਜ ਜਿਹੜਾ ਆ ਉਹ ਪੰਜ ਬੰਦਿਆਂ ਦੀ ਡੈਥ ਹੋ ਰਹੀ ਆ। ਉਹ ਚਾਹੇ ਕਿਸੇ ਵੀ ਤਰੀਕੇ ਨਾਲ ਹੋ ਰਹੀ ਆ, ਪਰ ਉਹਦੇ ਪਿੱਛੇ ਜਿਹੜਾ ਏਜੰਡਾ ਉਹ ਇਹ ਆ। ਤੁਸੀਂ ਸੋਚੋ ਵੀ ਇਸ ਮੁੰਡੇ ਨੂੰ ਜੇ ਨਾ ਮਾਰਦੇ ਮੰਨ ਲਓ, ਤਾਂ ਇਹਦੇ ਇਰਦ ਗਿਰਦ ਸਿਆਸਤਦਾਨ ਇੰਨੇ ਜ਼ਿਆਦੇ ਬੰਦੇ ਸੀ ਜਿਹੜੇ ਕਾਲੇ ਧਨੌਲੇ ਨੂੰ ਮਿਲ ਕੇ ਗੱਲ ਕਰ ਸਕਦੇ ਸੀ ਵੀ ਤੂੰ ਪੇਸ਼ ਹੋ ਜਾਵੇ ਕੋਈ ਗੱਲ ਤਾਂ। ਇਹ ਜਿਹੜੀ ਲੜੀ ਚੱਲੀ ਆ, ਇਹ ਇਹ ਧਨੌਲੇ ਵਾਲੇ ਦੇ ਘਰ ਤੱਕ ਨਹੀਂ ਰੁਕਣੀ।
ਇਹ ਜਾਣੀ ਆ ਹਰ ਘਰ ਦੇ ਵਿੱਚ। ਜਿਹੜਾ ਮੁੰਡਾ ਛੋਟੇ-ਮੋਟੇ ਕੇਸ 'ਚ ਭੱਜੂਗਾ, ਸਿੱਖ ਜਿਹੜਾ ਸਿੱਖ ਮਾਈਂਡਡ ਹੋਊਗਾ, ਜਿਹੜਾ ਇਹ ਗੱਲ ਕਰੂਗਾ ਕਿ ਮੈਂ ਖੜਾ ਇੱਥੇ, ਉਹਨੂੰ ਮਾਰ ਦੇਣਗੇ ਇਹ। ਇਹ ਤੁਸੀਂ ਗੱਲ ਸਮਝ ਲਓ ਚੰਗੀ ਤਰ੍ਹਾਂ, ਇਹ ਗੱਲ ਇੱਥੇ ਨਹੀਂ ਰੁਕਣੀ ਜੇ ਲੋਕ ਨਾ ਜਾਗੇ, ਜੇ ਲੋਕਾਂ ਨੇ ਇਹ ਗੱਲ ਨਾ ਚੱਕੀ। ਲੋਕੀ ਕਹਿਣਗੇ ਭੜਕਾਊ ਗੱਲ ਕਰਦਾ, ਪਰ ਇਹ ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦਾ ਛੇ ਫੁੱਟ ਦੋ ਇੰਚ ਕੱਦ ਦਾ ਮੁੰਡਾ ਮੰਜੇ ਤੇ ਪਿਆ, ਸ਼ੇਰ ਵਰਗਾ ਜਵਾਨ ਅੱਜ ਬੋਲ ਨਹੀਂ ਰਿਹਾ ਬਾਈ।
ਕਈ ਲੱਗਦਾ ਨਹੀਂ ਵੀ ਜਿਹੜੇ ਲੋਕ ਇਹ ਰਾਹ ਤੋਂ ਭਟਕ ਕੇ ਚਲੋ ਕਿਸੇ ਕਿਸੇ ਤਰੀਕੇ ਨਾਲ ਉੱਧਰ ਚਲੇ ਗਏ, ਵੀ ਉਹ ਮੁੱਖ ਧਾਰਾ ਚ ਆਉਣਾ ਚਾਹੁੰਦੇ ਨੇ? ਸਰਕਾਰ ਮੁੱਖ ਧਾਰਾ ਚ ਲਿਆਉਣਾ ਤਾਂ ਚਾਹੁੰਦੀ ਹੈ ਉਹਨਾਂ ਨੂੰ ਇੱਕ ਫਾਰਮੈਲਿਟੀ ਕਰਕੇ, ਪਰ ਉਹਨਾਂ ਨੂੰ
ਨਹੀਂ ਲਿਆਉਣਾ ਚਾਹੁੰਦੀ ਨਾ, ਸਰਕਾਰ ਡਰਾਮੇ ਕਰ ਰਹੀ ਹੈ। ਜੇ ਲਿਆਉਣਾ ਚਾਹੇ, ਮੈਂ ਇਹੀ ਕਹਿ ਰਿਹਾ ਵੀ ਕਾਲਾ ਧਨੌਲੇ ਵਰਗੇ ਬੰਦੇ ਨੂੰ ਇੰਨੇ ਜ਼ਿਆਦਾ ਲਿੰਕ ਨੇ ਇਹਨਾਂ ਦੇ, ਕਾਲੇ ਧਨੌਲੇ ਤੱਕ ਇੰਨੇ ਲਿੰਕ ਸੀਗੇ ਸਿਆਸਤ ਦੇ, ਸਿੱਖ ਪੰਥ ਦੇ, ਆਮ ਲੋਕਾਂ ਦੇ, ਕਾਲੇ ਦੇ ਘਰ ਤੱਕ ਪਹੁੰਚ ਸੀਗੀ। ਕਾਲੇ ਨੂੰ ਤਾਂ ਜਦੋਂ ਮਰਜ਼ੀ ਬਿਠਾ ਕੇ ਜਿਹੜੀ ਮਰਜ਼ੀ ਗੱਲ ਕਰ ਲੈਂਦੇ। ਤੁਸੀਂ ਮੰਨੋਗੇ ਨਹੀਂ, ਗਿਆਰਾਂ ਸੌ ਬੰਦਾ ਸਾਡੇ ਮਾਲਵੇ ਦਾ, ਕਿਸੇ ਤੇ ਕਿਲੋ ਭੁੱਕੀ, ਕਿਸੇ ਦੋ ਦਸ ਦਸ ਸਾਲ ਸਜ਼ਾ, ਘਰਾਂ ਦੇ ਘਰ ਉਜਾੜ ਦਿੱਤੇ ਨੇ ਇਹਨਾਂ ਨੇ। ਉਧਰ ਤਾਂ ਹੁੰਦੇ ਨਹੀਂ ਇਹ, ਪਹਿਲਾਂ ਉਹਦੇ ਚ ਮਾਰਿਆ, ਹੁਣ ਗੈਂਗਸਟਰ ਕਹਿ ਕਹਿ ਕੇ। ਪਿਛਲੀ ਇਹ ਲੜੀ ਕਾਫੀ ਦੇਰ ਤੋਂ ਚੱਲੀ ਹੋਈ ਹੈ ਜੀ, ਉਸ ਲੜੀ ਦੇ ਤਹਿਤ ਕਾਲੇ ਧਨੌਲੇ ਨੂੰ ਜਿਹੜਾ ਫੇਕ।